ਜਿਹਨੇ 750 ਸਾਲ ਦੀ ਹਕੂਮਤ ਦੀਆਂ ਜੜ੍ਹਾਂ ਪੁੱਟ ਕੇ ਖਾਲਸਾ ਰਾਜ ਦੇ ਝੰਡੇ ਗੱਡ ਦਿੱਤੇ। ਬਸ ਇੱਕੋ ਲਕਸ਼ ਹੈ ਕਿ ਤੁਹਾਡੀ ਸੁਰਤ ਵਿੱਚ ਸਰਹੰਦ ਦੀ ਦੀਵਾਰ ਤੇ ਚਮਕੌਰ ਦੀ ਗੜ੍ਹੀ ਹੋਵੇ। ਇਹ ਤੁਹਾਡੀ ਚੜ੍ਹਦੀ ਕਲਾ ਦਾ ਰਾਜ ਹੈ। ਤੇ ਗੁਰੂ ਦੇ ਬੰਦੇ ਜਦੋਂ ਬਣ ਕੇ ਤੁਰਾਂਗੇ ਨਾ, ਵਾਕਈ ਕੌਮ ਕਾਫਲਾ ਬਣ ਕੇ ਪਿੱਛੇ ਤੁਰਦੀ ਹੈ। ਸ਼ਰਤ ਹੈ ਕਿ ਗੁਰੂ ਦੇ ਬੰਦੇ ਬਣੀਏ ਸਾਧ ਸੰਗਤ। ਓਨਾ ਹੀ ਖੱਜਲ ਤੇ ਖੁਆਰੀ ਹੋਏਗੀ ਜਿੰਨਾ ਅਸੀਂ ਵੰਡੇ ਜਾਵਾਂਗੇ, ਟੋਟੇ ਟੋਟੇ ਹੋਵਾਂਗੇ। ਉਦਣ ਹੀ ਸਿੱਖ ਰਾਜ ਦਾ ਮੁੱਢ ਬੱਝਦਾ ਜਿੱਦਣ ਅਸੀਂ ਸਾਰਾ ਪੰਥ ਇੱਕ ਨਿਸ਼ਾਨ ਦੇ ਹੇਠਾਂ ਇਕੱਠੇ ਹੁੰਦੇ ਆ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ਣ। ਗੁਰੂ ਲਾਲਾਂ ਨੂੰ ਮਾਂ ਜੀ ਤੋਂ ਜੁਦਾ ਕਰਕੇ 12 ਪੋਹ ਨੂੰ ਹਰ ਸਿਤਮ ਢਾਇਆ ਗਿਆ, ਫਤਵਾ ਜਾਰੀ ਹੋਇਆ, ਸਵੇਰੇ ਨੀਹਾਂ 'ਚ ਚਿਣਿਆ ਜਾਏਗਾ। ਤੇ ਅੱਜ ਇਸ ਵੇਲੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ, जाने से पहले गले लगा तो लूं, केसों में कंघी कर दूं, मुंह धुला तो लूं, इन प्यारे से सरों पे नन्ही सी कलगी सजा तो लूं, आओ मरने से पहले तुम्हें दुल्हा।